ਇੱਕ ਵਿਅਕਤੀ ਨੇ ਕਿਸੇ ਮਹਾਂਪੁਰਸ਼ ਕੋਲੋਂ ਪੁੱਛਿਆ ਕਿ ਬਾਬਾ ਜੀ, ਦੋਸਤ ਚੰਗੇ ਹੁੰਦੇ ਨੇ ਜਾਂ ਭਰਾ ਚੰਗੇ ਹੁੰਦੇ ਨੇ? ਤਾਂ ਬਾਬਾ ਜੀ ਨੇ ਕਿਹਾ ਕਿ ਕਾਕਾ, ਜਿਹੜੇ ਦੋਸਤ ਹੁੰਦੇ ਨੇ ਉਹ ਹੀਰੇ ਹੁੰਦੇ ਆ ਤੇ ਜਿਹੜੇ ਭਰਾ ਹੁੰਦੇ ਆ ਉਹ ਸੋਨਾ ਹੁੰਦੇ ਆ। ਤਾਂ ਵਿਅਕਤੀ ਕਹਿੰਦਾ, ਬਾਬਾ ਜੀ, ਤੁਸੀਂ ਤੇ ਦੋਸਤਾਂ ਦੀ ਕੀਮਤ ਜ਼ਿਆਦਾ ਦੱਸ ਦਿੱਤੀ ਹੈ, ਹੀਰਾ ਜੋ ਸੋਨੇ ਤੋਂ ਵੀ ਮਹਿੰਗਾ ਹੁੰਦਾ। ਤਾਂ ਉਸਨੇ ਕਿਹਾ, ਕਾਕਾ, ਇਹ ਗੱਲ ਯਾਦ ਰੱਖੀਂ, ਇਹ ਜਿਹੜਾ ਕੀਮਤੀ ਹੀਰਾ ਹੁੰਦਾ ਨਾ, ਜਿੰਨੀ ਦੇਰ ਦੋਸਤ ਦੋਸਤੀ ਨਿਭਾਉਂਦਾ ਉਨੀ ਦੇਰ ਉਹ ਹੀਰਾ ਹੁੰਦਾ, ਪਰ ਜਦੋਂ ਹੀਰਾ ਟੁੱਟ ਜਾਂਦਾ ਫਿਰ ਕਿਸੇ ਕੰਮ ਦਾ ਨਹੀਂ ਰਹਿੰਦਾ, ਉਹਦੀ ਕੱਚ ਵਰਗੀ ਕੀਮਤ ਹੋ ਜਾਂਦੀ ਹੈ। ਪਰ ਸੋਨਾ ਸੋਨਾ ਹੀ ਹੁੰਦਾ, ਉਹ ਟੁੱਟ ਕੇ ਵੀ ਟੁਕੜੇ ਹੋ ਜਾਊਗਾ, ਰੇਤਾ ਵਰਗਾ ਬਰੀਕ ਹੋ ਜਾਊ, ਪਰ ਉਸ ਨੂੰ ਫਿਰ ਵੀ ਢਾਲ ਕੇ ਕਿਸੇ ਸਾਂਚੇ ਦੇ ਵਿੱਚ ਪਾ ਕੇ ਜਿੱਦਾਂ ਦਾ ਮਰਜ਼ੀ ਗਹਿਣਾ ਬਣਾ ਲਓ, ਪਰ ਉਸ ਦੀ ਕੀਮਤ ਵਿੱਚ ਕੋਈ ਫਰਕ ਨਹੀਂ ਆਊਗਾ। ਇਸ ਲਈ ਭਰਾ ਭਰਾ ਹੀ ਹੁੰਦਾ ਤੇ ਭਰਾ ਹੀ ਰਹਿਣਾ। ਮੈਂ ਇਹ ਨਹੀਂ ਕਹਿੰਦੀ ਕਿ ਦੋਸਤ ਬੁਰੇ ਹੁੰਦੇ ਆ, ਪਰ ਦੋਸਤ, ਸਲਾਮ ਉਹਨਾਂ ਦੋਸਤਾਂ ਨੂੰ ਜੋ ਮੁਸੀਬਤ ਵਿੱਚ ਨਾਲ ਖੜ੍ਹਦੇ ਆ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਕਈ ਵਾਰੀ ਕੀ ਹੁੰਦਾ ਕਿ ਤੁਸੀਂ ਵੀਡੀਓ ਵੇਖ ਲੈਂਦੇ ਹੋ ਤਾਂ ਬਸ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ, ਤੇ ਸੋ ਬੇਨਤੀ ਹੈ ਕਿ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਦੋਸਤੋ।